ਪਸ਼ੂਆਂ ਦਾ ਦੁੱਧ ਵਧਾਉਣ ਅਤੇ ਗੱਭਣ ਕਰਵਾਉਣ ਲਈ ਵਰਤੋ ਇਹ ਜ਼ਰੂਰੀ ਪਾਊਡਰ। ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਵੀ ਪਸ਼ੂਆਂ ਨੂੰ ਨਾਲੇ ਤਾਂ ਦੁੱਧ ਵਧੇ, ਨਾਲੇ ਗੱਭਣ ਵੀ ਹੋਵੇ ਟਾਈਮ ਸਿਰ ਤੇ, ਪਸ਼ੂ ਲਿੱਸੇ ਨਾ ਹੋਣ, ਕਮਜ਼ੋਰ ਨਾ ਹੋਣ। ਸਾਰੇ ਆਪਾਂ ਪਾਊਡਰ ਦੱਸਾਂਗੇ ਤੁਹਾਨੂੰ ਕਿਹੜੇ ਕਿਹੜੇ ਆਪਣੇ ਪਸ਼ੂਆਂ ਨੂੰ ਪਾਉਣੇ ਬਹੁਤ ਜ਼ਰੂਰੀ ਆ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਇਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਜੇ ਤੁਸੀਂ ਇਹੀ ਵੀਡੀਓ Facebook page ਉੱਪਰ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰਨਾ ਨਾ ਭੁੱਲਣਾ। ਕਿਸਾਨ ਦੋਸਤੋ, ਅੱਜ ਦੀ ਤਰੀਕ ਦੇ ਵਿੱਚ ਜੇ ਆਪਾਂ ਪੂਰਾ ਵਧੀਆ ਨਫਾ ਲੈਣਾ ਪਸ਼ੂ ਪਾਲਣ ਦੇ ਕੰਮ ਦੇ ਵਿੱਚੋਂ, ਤਾਂ ਤੁਹਾਨੂੰ ਇਹ ਪਾਊਡਰ ਜ਼ਰੂਰੀ ਵਰਤਣੇ ਪੈਣਗੇ, ਨਹੀਂ ਆਪਣੇ ਨੁਕਸਾਨ ਹੋਈ ਜਾਣਗੇ। ਕਿਉਂਕਿ ਪਸ਼ੂ ਆਪਣਾ ਜਦੋਂ ਦੁਬਾਰਾ ਗੱਭਣ ਨਾ ਹੋਇਆ, ਸੂਇਆ ਨਾ ਪਸ਼ੂ, ਫਿਰ ਆਪਾਂ ਨੂੰ ਕੱਟੇ ਵਾਲਿਆਂ ਨੂੰ ਦੇਣਾ ਪਊ, ਗਾਂ ਛੱਡਣੀ ਪਊਗੀ। ਤੇ ਇਹ ਜ਼ਰੂਰੀ ਪਾਊਡਰ ਬਹੁਤ ਜ਼ਰੂਰੀ ਵਰਤਣੇ ਪਸ਼ੂਆਂ ਲਈ। ਕੀ ਕੀ ਚੀਜ਼ਾਂ ਲੈਣੀਆਂ ਆਪਾਂ, ਬਹੁਤ ਭਰਾ ਕੁਝ ਪਾਊਡਰ ਵਰਤਦੇ ਵੀ ਹੈਗੇ ਆ, ਜਿਵੇਂ ਕਿ ਜ਼ਿਆਦਾ ਵੱਡੇ ਡੇਅਰੀ ਫਾਰਮ ਕਿਉਂ ਨਹੀਂ ਨੁਕਸਾਨ ਹੁੰਦਾ ਉਹਨਾਂ ਦਾ, ਉਹ ਟਾਈਮ ਸਿਰ ਤੇ ਹਰੇਕ ਚੀਜ਼ ਦਿੰਦੇ ਆ। ਆਪਣੇ ਭਰਾ ਕੀ ਕਰਦੇ ਆ, ਖਰਚਾ ਵੀ ਕਰ ਲੈਂਦੇ ਆ ਤੇ ਟਾਈਮ ਸਿਰ ਤੋਂ ਚੀਜ਼ ਦਿੰਦੇ ਵੀ ਨਹੀਂ। ਇਹ ਪਾਊਡਰ ਆ ਜਿਹੜੇ ਤੁਸੀਂ 4-5 ਪਾਊਡਰ ਲੈਣੇ ਆ ਬਹੁਤ ਜ਼ਰੂਰੀ। ਜਿਵੇਂ ਕਿ ਨੰਬਰ 1 ਤੇ ਮਿਨਰਲ ਮਿਕਸਚਰ, ਇਹਦੀ ਆਪਾਂ ਡੋਜ਼ ਵੀ ਨਾਲ ਦੀ ਨਾਲ ਤੁਹਾਨੂੰ ਦੱਸੀ ਚੱਲਾਂਗੇ ਇੱਕ ਦਿਨ ਦੀ ਕਿੰਨੀ ਲੈਣੀ ਆ, ਤੁਸੀਂ ਆਪਦੇ ਹਿਸਾਬ ਨਾਲ ਲਿਆ ਕੇ ਪੈਕਿੰਗਾਂ ਰੱਖ ਲਿਓ। Mineral mixture 100 gram, bypass fat 100 gram. ਜਿਵੇਂ ਹੁਣ ਮਿਨਰਲ ਮਿਕਸਚਰ ਆ, ਇਹਦੇ ਵਿੱਚ ਵਿਟਾਮਿਨ ਹੁੰਦੇ ਆ ਹਰੇਕ ਤਰ੍ਹਾਂ ਦੇ। ਬਾਈਪਾਸ ਫੈਟ ਆ ਜਿਹੜੀ 100 ਗ੍ਰਾਮ ਪਸ਼ੂ ਨੂੰ ਦੇਣੀ ਆ, ਇਹਦੇ ਵਿੱਚ ਕੀ ਆ, ਫੈਟ ਹੁੰਦੀ ਆ, ਨਾਲ ਤਾਂ ਦੁੱਧ ਦੀ ਫੈਟ ਵਧੂਗੀ, ਨਾਲੇ ਪਸ਼ੂ ਰਾਜੀ ਹੋਊਗਾ, ਠੀਕ ਹੈ ਜੀ। ਤੇ ਟੌਕਸੀਬੈਂਡਰ, ਟੌਕਸੀਬੈਂਡਰ ਹੁੰਦਾ ਹੈਗਾ ਉੱਲੀ ਵਾਸਤੇ, ਜਿਵੇਂ ਆਪਾਂ ਚਾਰ ਪਾਉਣੇ ਆ ਜਾਂ ਕਈ ਵਾਰ ਤੂੜੀ ਸਲਾਬੀ ਪਾਉਣੇ ਆ, ਉਹਦੇ ਲਈ ਹੁੰਦਾ ਟੌਕਸੀਬੈਂਡਰ 30 ਗ੍ਰਾਮ ਦੇਣਾ। DCP 100 gram. DCP ਦਾ ਮਤਲਬ ਡਾਈ ਕੈਲਸ਼ੀਅਮ ਫਾਸਫੇਟ। ਇਹ ਚੀਜ਼ਾਂ ਬਹੁਤ ਜ਼ਰੂਰੀ ਆ ਪਸ਼ੂ ਨੂੰ। ਇਹਦੇ ਨਾਲ ਕੀ ਆ, ਹੱਡੀਆਂ ਮਜ਼ਬੂਤ ਹੋਣਗੀਆਂ, ਪਸ਼ੂ ਦੀ ਸਕਿਨ ਬਹੁਤ ਵਧੀਆ ਰਹੂਗੀ, ਠੀਕ ਹੈ ਜੀ। ਇਹ ਚੀਜ਼ ਵੀ ਬਹੁਤ ਜ਼ਰੂਰੀ ਆ। ਬਫਰ 80 ਗ੍ਰਾਮ ਦੇਣਾ ਪਸ਼ੂ ਨੂੰ। ਬਫਰ ਦੇ ਨਾਲ ਕੀ ਆ, ਜਦੋਂ ਪਸ਼ੂ ਆਪਾਂ ਜ਼ਿਆਦਾ ਖੁਰਾਕ ਪਾਉਣੇ ਆ, ਜ਼ਿਆਦਾ ਖੁਰਾਕ ਪਾਉਣ ਦੇ ਨਾਲ ਪਸ਼ੂ ਦਾ ਤੇਜ਼ਾਬ ਆ ਜਿਹੜਾ ਵੱਧ ਘੱਟ ਜਾਂਦਾ ਹੈਗਾ ਤੇ ਬਫਰ ਨੂੰ ਮੇਨਟੇਨ ਰੱਖਦਾ ਗਾ, ਠੀਕ ਹੈ ਜੀ। ਤੇ ਲੈਬ ਈਸਟ, ਲੈਬ ਈਸਟ 15 ਗ੍ਰਾਮ। ਲੈਬ ਈਸਟ ਦਾ ਮਤਲਬ ਹੁੰਦਾ ਜਿਹੜੇ ਪਸ਼ੂ ਜ਼ਿਆਦਾ ਦੁੱਧ ਦਿੰਦੇ ਆ ਉਹਨਾਂ ਨੂੰ ਖੁਰਾਕ ਆਪਾਂ ਅਨਾਜ ਜ਼ਿਆਦਾ ਪਾਉਣੇ ਆ, ਮੱਕੀ, ਕਣਕ ਫੀਡ ਦੇ ਵਿੱਚ, ਉਹ ਪਸ਼ੂ ਦੇ ਹਾਜ਼ਮ ਆਉਣ ਦੇ ਵਿੱਚ ਕੰਮ ਕਰਦਾ ਗਾ, ਠੀਕ ਆ ਜੀ। ਇਹ ਲੈਬ ਈਸਟ 15 ਗ੍ਰਾਮ ਦੇਣਾ ਆਪਾਂ। ਤੇ ਬਾਇਓਟਿਨ 2%, ਬਾਇਓਟਿਨ 2% ਆਪਾਂ ਦੇਣਾ 2 ਗ੍ਰਾਮ ਡੇਲੀ ਪਸ਼ੂ ਨੂੰ। ਇਹਦੇ ਨਾਲ ਕੀ ਹੁੰਦਾ ਕਿ ਪਸ਼ੂ ਦਾ ਨਾਲੇ ਤਾਂ ਲੇਵਾ ਵਧੀਆ ਬਣਦਾ, ਨਾਲੇ ਚਮਕ ਪਸ਼ੂ ਦੇ ਵਿੱਚ, ਸਕਿਨ ਨਹੀਂ ਖਰਾਬ ਹੁੰਦੀ ਪਸ਼ੂ ਦੀ, ਪਸ਼ੂ ਦੇ ਖੁਰ ਨਹੀਂ ਖਰਾਬ ਹੁੰਦੇ ਹੈਗੇ, ਪਸ਼ੂ ਦੀ ਮਟੈਟਸ ਨਹੀਂ ਆਉਂਦੀ ਹੈਗੀ। ਜੇ ਤੁਹਾਡੇ ਵੀ ਪਸ਼ੂਆਂ ਨੂੰ ਮਟੈਟਸ ਆਉਂਦੀ ਹੈ ਤਾਂ ਬਾਇਓਟੀਨ ਐਡ ਕਰ ਦਿਓ ਨਾਲ। ਬਾਇਓਟੀਨ ਦਾ ਜੇ ਇੱਕ ਦਿਨ ਦਾ ਖਰਚਾ ਦੇਖੀਏ ਸਿਰਫ 2 ਕੁ ਰੁਪਏ ਖਰਚਾ ਪਊਗਾ, 1.5 ਰੁਪਏ, 2 ਰੁਪਏ, ਬਹੁਤ ਸਸਤੀ ਚੀਜ਼ ਆ।
ਕੋਈ ਮਹਿੰਗੀਆਂ ਚੀਜ਼ਾਂ ਨਹੀਂ ਇਹ, ਜੇ ਆਪਾਂ ਡੇਲੀ ਖਰਚਾ ਲਾਈਏ ਇਹਨਾਂ ਦਾ। ਤੇ ਨਾਲ ਲੈ ਲੈਣਾ ਤੁਸੀਂ ਲੂਣ 100 ਗ੍ਰਾਮ। ਲੂਣ ਵੀ ਜ਼ਰੂਰੀ ਆ ਵਰਤਣਾ ਪਸ਼ੂਆਂ ਨੂੰ ਫੀਡ ਦੇ ਵਿੱਚ, ਇਹਦੇ ਨਾਲ ਤੇਹ ਲੱਗਦੀ ਆ, ਤੇਹ ਲੱਗਣ ਦੇ ਨਾਲ ਪਸ਼ੂ ਜ਼ਿਆਦਾ ਪਾਣੀ ਪੀਂਦਾ ਤੇ ਖੁਰਾਕ ਜ਼ਿਆਦਾ ਖਾਂਦਾ ਹੈਗਾ, ਫਿਰ ਦੁੱਧ ਵੀ ਜ਼ਿਆਦਾ ਦਿੰਦਾ। ਇਹ ਜਿੰਨੇ ਵੀ ਤੁਹਾਨੂੰ ਪਾਊਡਰ ਦੱਸਿਆ, ਨਾਲ ਇਹਨਾਂ ਦੇ ਫਾਇਦੇ ਦੱਸੇ ਆ, ਨਾਲ ਇਹਨਾਂ ਦੀ ਡੋਜ਼ ਦੱਸੀ ਆ। ਜੇ ਫਿਰ ਵੀ ਕਿਸੇ ਭਰਾ ਨੂੰ ਨਾ ਪਤਾ ਲੱਗੇ ਤਾਂ ਆਪਾਂ ਨੂੰ ਫੋਨ ਨੰਬਰ ਆਪਣੇ ਹੁੰਦਾ ਹਰੇਕ ਵੀਡੀਓ ਤੇ ਦਿੱਤਾ ਵਾ, ਤਾਂ ਕਮੈਂਟ ਕਰਕੇ ਜ਼ਰੂਰ ਪੁੱਛ ਲਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।